ਯਾਤਰਾ ਕਰਨ ਆਏ ਯਾਤਰੀ ਨੂੰ ਕੋਈ ਤੰਗ ਕਰਨ ਦੇ ਪਰਪਸ ਨਾਲ ਨਹੀਂ ਕੁਝ ਕੀਤਾ ਜਾਊਗਾ। ਇਹ ਸਖਤ ਹਦਾਇਤਾਂ ਜਿਹੜੀਆਂ ਸੀਪੀ ਸਾਹਿਬ ਨੂੰ ਦਿੱਤੀਆਂ ਗਈਆਂ ਨੇ, ਡੀਸੀ ਸਾਹਿਬਾਂ ਨੂੰ ਦਿੱਤੀਆਂ ਗਈਆਂ ਨੇ। ਤੇ ਬਾਕੀ ਮੈਨੂੰ ਉਮੀਦ ਹੈ ਕਿ ਬੜੀ ਜਲਦੀ ਅਸੀਂ ਜਿਹੜੀ ਹੈ ਇਸ ਨਤੀਜੇ ਤੇ ਪਹੁੰਚਾਂਗੇ, ਕਿਉਂਕਿ ਇਹ ਸਾਡੀ ਆਪਣੀ ਹੀ ਭਾਵਨਾਵਾਂ ਜੁੜੀਆਂ ਹੋਈਆਂ ਇਹਦੇ ਨਾਲ, ਤਾਂ ਅਸੀਂ ਹਜ਼ਾਰਾਂ ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਇਹਦੇ ਨਾਲ, ਤੇ ਬੜੀ ਜਲਦੀ ਅਸੀਂ ਲੋਕਾਂ ਨੂੰ ਜਿਹੜਾ ਇੱਕ ਕੋਈ ਸੁੱਖ ਸੁਨੇਹੜਾ ਜਿਹੜਾ ਉਹ ਦੇਵਾਂਗੇ ਇਸ ਮਾਮਲੇ 'ਚ। ਮੈਂ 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 ਤੁਹਾਨੂੰ ਦੱਸਿਆ, ਇਸ ਤੋਂ ਬਾਅਦ ਮੈਂ ਕੁਝ ਨਹੀਂ ਬੋਲ ਸਕਦਾ, ਪਰ ਜੋ ਵੀ ਜਿਹਨੇ ਵੀ ਕੁਝ ਕੀਤਾ, ਕੋਈ ਥ੍ਰੈਟਨਿੰਗ ਲੈਂਗੁਏਜ ਹੈ ਜਾਂ ਕੋਈ ਧਮਕੀ ਭਰਿਆ ਲਹਿਜਾ ਹੈ, ਉਹਨੂੰ ਅਸੀਂ ਧਮਕੀ ਹੀ ਮੰਨਾਂਗੇ। ਤੇ ਜਦੋਂ ਹੀ ਸਾਡੇ ਕੋਲੇ ਪ੍ਰੋਪਰ ਆਈਪੀ ਐਡਰੈਸ ਜਿਹੜੇ ਨੇ ਉਹਨਾਂ ਦੀ ਜਾਂਚ ਹੋ ਕੇ ਉਹਨਾਂ ਕੰਪਨੀਆਂ ਤੋਂ ਕਨਫਰਮੇਸ਼ਨ ਆ ਗਈ ਕਿ ਹਾਂ ਇੱਥੋਂ ਹੀ ਗਿਆ ਇਹ, ਤਾਂ ਅਸੀਂ ਚਾਹੇ ਸਾਨੂੰ ਉਹਦੇ ਵਾਸਤੇ ਜਿੱਥੇ ਮਰਜ਼ੀ ਦੁਨੀਆ ਜਾਣਾ ਪਵੇ, ਅਸੀਂ ਜਾ ਕੇ ਅਸੀਂ ਉਹਨਾਂ ਉੱਥੇ ਉਹਨਾਂ ਬੰਦਿਆਂ ਨੂੰ ਕਸਟਡੀ 'ਚ ਲੈ ਕੇ ਤੇ ਉਹਨਾਂ ਤੋਂ ਸਾਰਾ ਕੁਝ ਇਨਫੋਰਮੇਸ਼ਨ ਲਵਾਂਗੇ ਕੌਣ ਇਹਦੇ ਪਿੱਛੇ ਹੈ। ਤੇ ਜਦੋਂ ਹੀ ਉਹਦੇ ਉਹਦੇ 'ਚ ਕੋਈ ਨਾ ਕੋਈ ਪੁਖਤਾ ਸਬੂਤ ਹੋਏ ਤਾਂ ਆਪਾਂ ਇਸ ਤਰ੍ਹਾਂ ਖੜੇ ਹੋ ਕੇ ਨਹੀਂ, ਪ੍ਰੋਪਰ ਬਹਿ ਕੇ ਆਰਾਮ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਸਾਰਾ ਕੁਝ ਦੱਸਾਂਗੇ। Thank you.